ਤੇ ਆਹ ਚਕੰਦਰ ਆ, ਹੂੰ ਜਿਹੜੇ ਆਪਾਂ ਬਾਜ਼ਾਰਾਂ ਚੋਂ ਲੈਂਦੇ ਹਾਂ, ਮਤਲਬ ਆਪਾਂ ਸਬਜ਼ੀ ਦੀਆਂ ਦੁਕਾਨਾਂ ਤੋਂ, ਉਹ ਪਤਾ ਨਹੀਂ ਕਿੱਥੋਂ ਆਉਂਦੇ ਆ ਰੇਹ ਸਪਰੇਅ ਹੋ ਕੇ, ਕਿਉਂਕਿ ਉਹਦੇ ਪੁਰਾਣੇ ਬਜ਼ੁਰਗ ਦੇਖ ਲਓ ਵੀ ਆਪਣੇ ਸਿਰ ਦੁਖਦੇ ਦੀ ਗੋਲੀ ਵੀ ਨਹੀਂ ਸੀ ਲੈਂਦੇ ਹੁੰਦੇ। ਉਹਨਾਂ ਨੇ ਕਹਿਣਾ ਵੀ ਸਿਰ ਤਾਂ ਉੱਪਰ ਆ, ਗੋਲੀ ਤਾਂ ਢਿੱਡ 'ਚ ਜਾਣੀ ਆ। ਪੁਰਾਣੇ ਬਜ਼ੁਰਗ ਇਹ ਵੀ ਗੱਲ ਕਹਿੰਦੇ ਹੁੰਦੇ ਸੀਗੇ। ਉਹ ਤੇ ਜ਼ਰੂਰ ਜਿਹੜੇ ਭਰਾਵਾਂ ਕੋਲ ਯਾਰ ਜਗ੍ਹਾ ਹੈਗੀ ਆ ਥੋੜ੍ਹੀ ਬਹੁਤੀ, ਤਾਂ ਆਪਦੀਆਂ ਕੁਛ ਘਰੇ ਖਾਣ ਜੋਗੀਆਂ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਚੀਜ਼ਾਂ ਨੇ ਉਹ ਜ਼ਰੂਰ ਲਾਇਆ ਕਰੋ। ਤਾਂ ਦੋਸਤੋ, ਜੇ ਨਾ ਸਾਡੇ ਪੰਜਾਬ ਦੇ ਵਿੱਚ ਰੇਹਾਂ ਸਪਰੇਹਾਂ ਜਿਹੜੀਆਂ ਜ਼ਹਿਰੀਲੀਆਂ ਉਹ ਬੰਦ ਹੋ ਜਾਣ, ਜਿਹੜਾ ਸਾਡੇ ਪੰਜਾਹ ਸੱਠ ਸਾਲ ਪਹਿਲਾਂ ਬਜ਼ੁਰਗਾਂ ਦੇ ਉੱਪਰ ਨੂਰ ਹੁੰਦਾ ਸੀਗਾ ਜਾਂ ਤਾਕਤਾਂ ਹੁੰਦੀਆਂ ਸੀਗੀਆਂ, ਉਹ ਵਾਪਸ ਮੁੜ ਆਉਣਗੀਆਂ ਸਾਡੇ ਹੁਣ ਵਾਲੇ ਨੌਜਵਾਨਾਂ 'ਚ। ਕਿਉਂਕਿ ਯਾਰ ਮੈਂ ਨਾ ਆਹ ਖਾਣ ਲੱਗਿਆ ਸੀ ਧੋ ਕੇ, ਚਕੰਦਰ ਆਪਣੇ ਲਾਏ ਹੋਏ ਸੀਗੇ, ਕੋਈ ਰੇਹ ਕੋਈ ਸਪਰੇਅ ਨਹੀਂ ਆਪਾਂ ਕਰਦੇ ਆਪਣੀ ਬਾੜੀ 'ਚ ਕਿਸੇ ਵੀ ਚੀਜ਼ 'ਤੇ। ਪਹਿਲਾਂ ਗੋਭੀ ਸੀਗੀ ਇੱਥੇ ਆਪਣੇ, ਉਹ ਹੁਣ ਅੱਜ ਹੀ ਖਤਮ ਹੋਈ ਆ। ਮੈਂ ਹੁਣ ਪੱਟ ਕੇ ਜਗ੍ਹਾ ਨੂੰ ਦੁਬਾਰਾ ਆਪਾਂ ਇੱਥੇ ਹੋਰ ਲਾਵਾਂਗੇ ਹੁਣ ਕੋਈ ਸਬਜ਼ੀ। ਅਤੇ ਮੈਂ ਚਕੰਦਰ ਖਾ ਰਿਹਾ ਸੀ, ਫਿਰ ਮੈਂ ਕਿਹਾ ਯਾਰ ਵੀਡੀਓ ਬਣਾ ਕੇ ਆਪਣੇ ਭਰਾਵਾਂ ਨਾਲ ਸਾਂਝੀ ਕਰੀਏ ਗੱਲ ਵੀ ਇਹਦਾ ਯਾਰ ਜਿਹੜਾ ਟੇਸਟ ਆ, ਸਵਾਦ ਆ, ਵੱਖਰਾ ਹੀ ਆ, ਜਿਹਦੇ ਚੀਜ਼ 'ਤੇ ਰੇਹ ਸਪਰੇਅ ਨਹੀਂ ਹੋਈ ਹੁੰਦੀ। ਪਹਿਲਾਂ ਗੋਭੀ ਸੀਗੀ, ਉਹ ਚੱਲੀ ਆ ਮਹੀਨਾ ਹੀ ਕਰੀਬ ਚੱਲ ਗਈ ਆਪਣੀ ਗੋਭੀ, ਠੀਕ ਆ, ਥੋੜ੍ਹੀ ਬਹੁਤੀ ਮਾੜੀ ਹੋ ਜਾਂਦੀ ਹੁੰਦੀ ਆ, ਕੋਈ ਗੱਲ ਨਹੀਂ, ਪਰ ਜਾਣੀ ਗੱਲ ਹੀ ਹੋਰ ਵਾ ਯਾਰ ਬਾਤ ਬਿਨਾਂ ਰੇਹ ਸਪਰੇਅ ਵਾਲੀ ਚੀਜ਼ 'ਤੇ। ਅਤੇ ਇੰਨੀ ਸਵਾਦ ਬਣੀ ਗੋਭੀ ਵੀ ਗੱਲ ਹੀ ਛੱਡ ਦਿਓ। ਅਤੇ ਆਹ ਚਕੰਦਰ ਆ, ਹੂੰ ਜਿਹੜੇ ਆਪਾਂ ਬਾਜ਼ਾਰਾਂ ਚੋਂ ਲੈਂਦੇ ਹਾਂ, ਮਤਲਬ ਆਪਾਂ ਸਬਜ਼ੀ ਦੀਆਂ ਦੁਕਾਨਾਂ ਤੋਂ, ਉਹ ਪਤਾ ਨਹੀਂ ਕਿੱਥੋਂ ਆਉਂਦੇ ਆ ਰੇਹ ਸਪਰੇਅ ਹੋ ਕੇ, ਕਿਉਂਕਿ ਉਹ ਦੇਖੋ ਵਪਾਰ ਅਗਲੇ ਦਾ ਬਿਜ਼ਨਸ ਹੈ ਨਾ, ਅਤੇ ਅਗਲਾ ਕਹਿੰਦਾ ਜਲਦੀ ਵੱਡੇ ਹੋਣ। ਪਰ ਬਹੁਤ ਸਟੇਟਾਂ ਨੇ ਆਪਣੇ ਇੰਡੀਆ ਦੇ ਵਿੱਚ ਜਿੱਥੇ ਚੀਜ਼ਾਂ ਬੈਨ ਨੇ, ਜ਼ਹਿਰ ਜ਼ਹਿਰ ਵਾਲੀਆਂ ਜਿਹੜੀਆਂ ਰੇਹਾਂ ਸਪਰੇਹਾਂ ਨੇ। ਸਾਡੇ ਪੰਜਾਬ ਦਾ ਹੀ ਦੇਖ ਲਓ, ਆਪਾਂ ਦੇਖ ਲਿਆ ਕੀ ਹਾਲ ਹੋ ਗਿਆ ਵੀ ਅਸੀਂ ਆਪਣਾ ਪਾਣੀ ਜ਼ਹਿਰੀਲਾ ਕਰ ਲਿਆ, ਅਸੀਂ ਧਰਤੀ ਆਪਦੀ ਜਿਹੜੀ ਉਹ ਅਸੀਂ ਮਤਲਬ ਉਹ 'ਚ ਜ਼ਹਿਰ ਉਹ ਕਰਤੀ, ਘੋਲਤੀ। ਅਤੇ ਮਤਲਬ ਇੱਧਰ ਆਪਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਆ, ਸਾਡੇ ਸਾਰੇ ਬੁੱਧੀਜੀਵੀਆਂ ਨੂੰ ਵੀ, ਜਿਹੜੇ ਲੋਕ ਨੇ ਪੰਜਾਬ ਨੂੰ ਪਿਆਰ ਕਰਨ ਵਾਲੇ, ਅਤੇ ਜਿਹੜੀਆਂ ਸਰਕਾਰਾਂ ਨੇ ਉਹਨਾਂ ਦਾ ਵੀ ਫਰਜ਼ ਬਣਦਾ ਵੀ ਇੱਧਰ ਨੂੰ ਅਸੀਂ ਪੰਜਾਬ ਦੇ ਵਿੱਚੋਂ ਮੁੜ ਕੇ ਅਸੀਂ ਉਹ ਪੰਜਾਬ ਬਣਾਈਏ ਦੁਬਾਰਾ ਜਿਹੜਾ ਸਾਡੇ ਬਜ਼ੁਰਗਾਂ ਦੇ ਸਮਿਆਂ 'ਚ ਹੁੰਦਾ ਸੀ, ਕਿੰਨੀਆਂ ਤਾਕਤ। ਕਿਉਂਕਿ ਜੇ ਅਸੀਂ ਅੱਜ ਸਾਨੂੰ ਆਮਦਨ ਵੱਧ ਹੋਣ ਲੱਗ ਗਈ ਤਾਂ ਉਨੇ ਹੀ ਹਸਪਤਾਲ ਭਰੇ ਪਏ ਨੇ, ਦਵਾਈਆਂ 'ਤੇ ਪੈਸੇ ਲੱਗਦੇ ਨੇ। ਅਤੇ ਪੁਰਾਣੇ ਬਜ਼ੁਰਗ ਦੇਖ ਲਓ ਵੀ ਆਪਣੇ ਸਿਰ ਦੁਖਦੇ ਦੀ ਗੋਲੀ ਵੀ ਨਹੀਂ ਸੀ ਲੈਂਦੇ ਹੁੰਦੇ। ਉਹਨਾਂ ਨੇ ਕਹਿਣਾ ਵੀ ਸਿਰ ਤਾਂ ਉੱਪਰ ਆ, ਗੋਲੀ ਤਾਂ ਢਿੱਡ 'ਚ ਜਾਣੀ ਆ। ਪੁਰਾਣੇ ਬਜ਼ੁਰਗ ਇਹ ਵੀ ਗੱਲ ਕਹਿੰਦੇ ਹੁੰਦੇ ਸੀਗੇ, ਉਹ ਲੈਂਦੇ ਨਹੀਂ ਸੀ ਹੁੰਦੇ। ਜਦੋਂ ਆਹ ਦਵਾਈਆਂ ਦਵੂਈਆਂ ਅੰਗਰੇਜ਼ੀ ਚੱਲੀਆਂ ਨੇ, ਸ਼ੁਰੂ ਹੋਈਆਂ, ਅਤੇ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਟਾਈਮ 'ਚ ਉਹ ਉਹ ਨਹੀਂ ਸੀ ਕਰਦੇ ਹੁੰਦੇ। ਅਤੇ ਜ਼ਰੂਰ ਜਿਹੜੇ ਭਰਾਵਾਂ ਕੋਲ ਯਾਰ ਜਗ੍ਹਾ ਹੈਗੀ ਆ ਥੋੜ੍ਹੀ ਬਹੁਤੀ, ਤਾਂ ਆਪਦੀਆਂ ਕੁਛ ਘਰੇ ਖਾਣ ਜੋਗੀਆਂ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਚੀਜ਼ਾਂ ਨੇ ਉਹ ਜ਼ਰੂਰ ਲਾਇਆ ਕਰੋ, ਤਾਂ ਕਿ ਆਪਾਂ ਜਿਹੜੇ ਆ ਵੀ ਜਿੰਨਾ ਕੁ ਹੋ ਸਕਦਾ ਵੀ ਉਨਾ ਕੁ ਤਾਂ ਆਪਾਂ ਉਹਨਾਂ ਚੀਜ਼ਾਂ ਤੋਂ ਬਚੀਏ, ਕਿਉਂਕਿ ਬਹੁਤ ਜ਼ਿਆਦਾ ਜ਼ਹਿਰ ਪਾਈ ਜਾ ਰਹੀ ਆ। ਅਤੇ ਉਹ ਇਹ ਆ ਵੀ ਉਹ ਉੱਦਾਂ ਤਾਂ ਹੁਣ ਬੰਦ ਨਹੀਂ ਹੋਣੀ, ਅਤੇ ਜੇ ਲੋਕ ਜਾਗਣਗੇ ਅਤੇ ਕਿਉਂਕਿ ਘੁੰਮ ਕੇ ਯਾਰ ਚੀਜ਼ ਤਾਂ ਆਪਣੇ ਕੋਲ ਹੀ ਆਉਣੀ ਆ। ਤੁਸੀਂ ਇੱਧਰੋਂ ਚੀਜ਼ ਵੇਚਤੀ, ਉਹ ਅੱਗੇ ਕਿਸੇ ਕੋਲ ਚਲੀ ਗਈ, ਉਹ ਵੀ ਆਪਣੇ ਵਰਗੇ ਨੇ। ਅਤੇ ਜੇ ਉਹ ਜ਼ਰੂਰ ਇਸ ਪਾਸੇ ਸੋਚਣ ਦੀ ਲੋੜ ਆ, ਕਿਉਂਕਿ ਮੈਨੂੰ ਇੰਨਾ ਸਵਾਦ ਲੱਗਿਆ ਇਹ, ਮਤਲਬ ਅੱਜ ਮੈਂ ਪਹਿਲੀ ਵਾਰੀ ਇਹ ਤੋੜ ਕੇ, ਪੱਟ ਕੇ, ਸੌਰੀ, ਪੱਟ ਕੇ ਆ ਖਾਣ ਲੱਗਿਆ ਸੀ ਮੈਂ, ਅਤੇ ਬਹੁਤ ਸਵਾਦ ਲੱਗਿਆ ਮਤਲਬ।